ਖੰਡ ਕੀ
ਹਾਂ, ਮੈਂ ਹੁਣ ਪਿਓਰ ਲੈਦਰ ਦੀ ਮੈਨੂੰ ਬੈਲਟ ਦੇ ਦੇ ਵਧੀਆ ਜੀ, ਐਨ ਦੇ ਦੀ ਸਿਰੇ ਦੀ,
ਐਨ ਕਲਾਕਾਰੀ ਐਨ ਕਰਾ ਦਾਂਗੇ ਆਪਾਂ।
ਜਿਹੜੀ ਖਰਾਬ ਨਾ ਹੋਵੇ। ਜਿਹੜੀ ਪਹਿਲਾਂ ਦੀ ਮੇਰੀ ਬੈਲਟ ਉਹ ਖਰਾਬ ਹੋ ਗਈ ਤੀ।
ਖਰਾਬ ਪੰਜ ਦਸ ਸਾਲਾਂ ਚ ਹੋ ਗਈ ਮੇਰੀ ਹੈ।
ਨਹੀਂ, ਪੰਜ ਚਾਰ ਸਾਲ ਤਾਂ ਚਾਹੇ ਨਾ ਕੱਢੇ, ਘੱਟੇ ਕੱਢ ਜੇ, ਚਾਹੇ ਦੋ ਕੁ ਸਾਲ ਹੀ ਕੱਢ ਜੇ।
ਨਾ, ਪੰਜ ਦੀ ਤਾਂ ਲਿਖ ਕੇ ਦੇ ਦੂੰ। ਪੰਜ ਸਾਲਾਂ ਦੀ ਲਿਖ ਕੇ ਦੇ ਦੂੰ।
ਪਹਿਲਾਂ ਵੀ ਇਹਦੇ ਨਾਲ ਦੀ ਸੀ ਮੇਰੇ ਕੋਲ। ਉਹ ਕਿਵੇਂ ਆ ਪਰਾਂ ਜਿਹੜੀ ਸੱਪ ਵਾਂਗੂ ਪਈ ਆ ਲੈਦਰ?
ਪੰਜ ਸਾਲਾਂ ਦੀ ਲਿਖ ਕੇ ਦੇ ਦੂੰਗਾ। ਸਾਰੀਆਂ ਲੈਦਰ ਦੀਆਂ ਨੇ ਪਿਓਰ।
ਅੱਛਾ, ਇਹਨਾਂ ਦੇ ਵਿੱਚੋਂ ਕਿਹੜੀ ਲਵਾਂ ਹੁਣ ਮੈਂ?
ਸਾਰੀਆਂ ਪਿਓਰ ਲੈਦਰ ਦੀਆਂ ਨੇ। ਆਹ ਠੀਕ ਹੈ।
ਆਹ ਇਹਦਾ ਕਲਰ ਜਿਹਾ ਕਿਵੇਂ ਆ? ਠੀਕ ਨਹੀਂ?
ਬਰਾਊਨ ਐ ਪੁਲਸੀਆ ਰੰਗ ਤੇਰਾ ਕਿੱਡਾ ਘੈਂਟ ਨਾ, ਬਰਾਊਨ ਹੈ ਨਾ ਬਲੈਕ ਆ।
ਆਹ ਚਲੋ ਫਿਰ ਆਹ ਲੈਂਦੇ ਆ, ਅਫਸਰਾਂ ਵਾਲਾ ਰੰਗ ਲੈਂਦੇ ਆ।
ਅਫਸਰਾਂ ਵਾਲਾ ਰੰਗ ਤੇਰਾ।
ਚਲ ਫਿਰ ਆਹੀ ਲੈ ਲੈਂਦੇ ਹਾਂ। ਜੱਸੀ ਦੇਖੋ ਕਿਵੇਂ ਵਿਚਾਰਾ ਜੱਸੀ, ਜੱਸੀ ਸੁਸਤ ਜਾ ਬੈਠਾ ਬਾਈ, ਸੁਸਤ ਜਾ ਬੈਠਾ, ਕੀ ਗੱਲ
ਗਾਹਕ ਹੈ।
ਹੈ? ਸੁਸਤ ਜਾ ਬੈਠਾ ਜੱਸੀ, ਬੈਠਾ ਟੌਰ ਨਾਲ, ਕੋਈ ਮੈਨੂੰ ਲੱਗਦਾ ਗੇਮ ਖੇਡ ਰਿਹਾ ਫੋਨ ਦੇ ਉੱਤੇ ਬੈਠਾ ਉਹ।
ਇਹ ਮੈਨੂੰ ਡਾਲਰ ਲਾ ਲੈ ਲੈ ਤੈਨੂੰ ਜੇ ਵੱਡੀ ਲੱਗਦੇ ਫਿਰ ਘੱਟ ਹੀ।
ਡਾਲਰ। ਸਹਿਜਪੁਰਾ ਕੈਂਚੀਆਂ ਵੀ ਵਧੀਆ ਬਣ ਗਈਆਂ ਹੁਣ ਤਾਂ, ਤੇ ਇੱਧਰ ਦੁਕਾਨਾਂ ਦੁਕਾਨਾਂ ਲੱਗ ਗਈਆਂ ਕੁਲਚੇ ਕਾਚਾਂ ਦੀਆਂ ਲੱਗਣ। ਤੇ ਬਾਕੀ ਮੰਡੀ ਵੀ ਇੱਧਰ ਹੀ ਹੈਗੀ ਹੁਣ। ਇੱਧਰ ਅਨਾਜ ਮੰਡੀ ਵੀ ਅਗਲੇ ਪਾਸੇ ਹੈ ਤੇ ਇੱਧਰ ਸਬਜ਼ੀ ਮੰਡੀ ਹੈ ਤੇ ਮਾਰਕੀਟ ਕਮੇਟੀ ਦਾ ਚੇਅਰਮੈਨ ਦਾ ਜਿਹੜਾ ਦਫ਼ਤਰ ਵੀ ਇੱਧਰ ਹੀ ਹੈਗਾ। ਤੇ ਆਹ ਇੱਧਰ ਅਨਾਜ ਮੰਡੀ ਹੈਗੀ ਤੇ ਆਹ ਰੋਡ ਜਾਂ ਇੱਧਰ ਇਹ ਮਾਮਗੜ੍ਹ ਤੇ ਪੰਜ ਪੀਰਾਂ ਨੂੰ ਲੰਘ ਜਾਂਦਾ ਹੈਗਾ। ਤੇ ਆਹ ਚੌਂਕ ਹੈਗਾ, ਇਹ ਕੰਡਾ ਹੈਗਾ ਇੱਧਰ ਗਰਾਇਆਂ ਦਾ, ਤੇ ਇੱਧਰ ਸਾਹਮਣੇ ਪੰਜ ਪੀਰਾਂ ਨੂੰ ਲੰਘ ਜਾਂਦੀ ਹੈ ਸੜਕ ਇਹ। ਤੇ ਇਹ ਵੀ ਬਹੁਤ ਵਧੀਆ ਜਿਹੜਾ ਡਿਵਾਈਡਰ ਜਿਹਾ ਵੀ ਬਹੁਤ ਵਧੀਆ ਚੀਜ਼ ਬਣੀ ਹੋਈ ਹੈਗੀ, ਇਹ ਵੀ ਤੁਹਾਡੇ ਸਾਹਮਣੇ ਤੁਹਾਨੂੰ ਪਤਾ ਹੀ ਹੈਗਾ। ਆਹ ਡਿਵਾਈਡਰ ਜਿਹਾ ਵੀ ਬਣਾਤੇ। ਇਹ ਕਈ ਤਾਂ ਲੋਕ ਕਹੀ ਜਾਂਦੇ ਨੇ ਵੀ ਐਕਸੀਡੈਂਟ ਕਰਾਉਣ ਦਾ ਜ਼ਿਆਦਾ ਹੁੰਦਾ ਇਹ ਚੀਜ਼, ਤੇ ਕਈ ਲੋਕ ਕਹੀ ਜਾਂਦੇ ਨੇ ਭਾਈ ਵਧੀਆ। ਹੁਣ ਤੁਸੀਂ ਕਮੈਂਟ ਕਰਕੇ ਆਪੋ ਆਪਦੀ ਰਾਏ ਜ਼ਰੂਰ ਦਿਓ। ਤੇ ਇੱਕ ਆਹ ਸਾਹਮਣੇ ਇੱਧਰ ਬਹੁਤ ਵਧੀਆ ਹੋਟਲ ਬਣ ਗਿਆ, ਪੈਲਸ ਲਾ ਲਓ, ਬਹੁਤ ਵਧੀਆ ਚੀਜ਼ ਹੈਗੀ ਇਹ ਵੀ। ਤੇ ਚਲੋ ਬਾਕੀ ਹੁਣ ਆਪਾਂ ਚੱਲਦੇ ਆਂਗੇ ਆਪਣੇ ਪਿੰਡ ਨੂੰ, ਕਿਉਂਕਿ ਭਾਈ ਟਾਈਮ ਬਹੁਤ ਹੋ ਗਿਆ। ਆ ਗਈਆਂ ਜੀ ਕਲਾਰਾ ਕੈਂਚੀਆਂ, ਤੇ ਇੱਧਰ ਨੂੰ ਕਲਾਰਾ ਨੂੰ ਲੰਘ ਜਾਂਦੀ ਸੜਕ ਤੇ ਸਿੱਧੀ ਭਵਾਨੀਗੜ੍ਹ ਨੂੰ ਲੰਘ ਜਾਂਦੀ ਹੈਗੀ। ਇਹ ਸਾਰਾ ਜਿਹੜਾ ਏਰੀਆ ਨਾ, ਇਹ ਸਾਰਾ ਫੈਕਟਰੀ ਏਰੀਆ ਹੈਗਾ। ਇੱਥੇ ਸਾਰੇ ਤਕਰੀਬਨ ਜ਼ਿਆਦਾਤਰ ਫੈਕਟਰੀਆਂ ਦੇ ਵਿੱਚ ਭਈਏ ਕੰਮ ਕਰਦੇ ਨੇਗੇ। ਇੱਕ ਆਹ ਔਰ ਨਾ ਆਹ ਸੜਕ ਜੀ ਨੂੰ ਪਤਾ ਨਹੀਂ ਕਿੰਨੀ ਕੁ ਵਾਰ ਤਾਂ ਬਣ ਗਈ। ਆਹ ਦੇਖੋ, ਐਸੀ ਤੈਸੀ ਫੇਰੀ ਪਈ ਹੈ ਸੜਕ ਦੀ ਸਾਰੀ ਦੀ। ਇਹ ਫੈਕਟਰੀਆਂ ਕਰਕੇ ਉਰੇ ਪਾਣੀ ਬਹੁਤ ਖੜਦਾ ਗਾ। ਤੇ ਆਹ ਹੁਣ ਪਿੱਛੇ ਹੀ ਥੋੜਾ ਜਿਹਾ ਹੀ ਹੋਇਆ ਨਵੀਂ ਬਣਾਈ ਨੂੰ ਸੜਕ, ਇਹ ਥੋੜਾ ਜਿਹਾ ਹੀ ਹੋਇਆ ਹੈਗਾ ਨਵੀਂ ਬਣੀ ਦੀ ਸੜਕ ਇਹ। ਤੇ ਆਹ ਹੁਣ ਫੇਰ ਫੈਕਟਰੀਆਂ ਕੋਲੋਂ ਸਾਰੀ ਸੜਕ ਦੀ ਪੱਟੀ ਮੇਸ ਕਰਤੀ।
ਤੇ ਪਤਾ ਨਹੀਂ ਤਾਂ ਮਟੀਰੀਅਲ ਨਹੀਂ ਸਹੀ ਪਾਉਂਦੇ, ਪਤਾ ਨਹੀਂ ਰੱਬ ਜਾਣੇ ਕੀ ਗੱਲ ਆ, ਕੀ ਬਾਤ ਆ ਗਈ। ਤੇ ਇਹ ਵੀ ਮੈਨੂੰ ਲੱਗਦਾ ਵੀ ਥੋੜਾ ਟਾਈਮ ਹੀ ਹੋਰ ਕੱਢੂਗੀ, ਉਸ ਤੋਂ ਬਾਅਦ ਇਹਦਾ ਵੀ ਬੁਰਾ ਹਾਲ ਹੀ ਹੋ ਜਾਣਾਗਾ। ਤੇ ਸਾਰਾ ਇਹ ਫੈਕਟਰੀ ਏਰੀਆ ਹੈਗਾ ਸਮਾਣੇ ਤੋਂ ਭਵਾਨੀਗੜ੍ਹ ਰੋਡ ਦੇ ਉੱਪਰ। ਹੁਣ ਆਪਾਂ ਬੰਮਣੇ ਵਾਲੇ ਚੋਏ ਤੇ ਪਹੁੰਚਣ ਵਾਲੇ ਆਂਗੇ। ਇੱਕ ਆ ਇੱਥੇ ਆ ਰਾਖ ਸਿੱਟੀ ਜਾਂਦੇ ਨੇ ਫੈਕਟਰੀਆਂ ਜਿਹੇ ਵਾਲੇ, ਪਤਾ ਨਹੀਂ ਕੌਣ ਨੇਗੇ ਇਹ। ਇਹ ਬੜਾ ਅੱਖਾਂ ਦੇ ਵਿੱਚ ਉੱਡ ਉੱਡ ਕੇ ਪੈਂਦੀ, ਜਦੋਂ ਹਵਾ ਚੱਲਦੀ ਹੈ ਨਾ ਤਾਂ ਬਹੁਤ ਪੈਂਦੀ ਆ। ਆ ਹੁਣ ਆਪਾਂ ਬੰਮਣੇ ਵਾਲੇ ਚੋਏ ਤੇ ਆ ਗਏ। ਦੇਖੋ, ਬੰਮਣਾ ਬਸਤੀ ਆ ਗਈ ਇੱਥੇ, ਬੰਮਣਾ ਬਸਤੀ ਦੇ ਕੋਲੇ ਆਪਾਂ ਪਹੁੰਚ ਗਏ। ਹੁਣ ਤਕਰੀਬਨ ਆਪਾਂ ਜਾ ਹੀ ਰਹੇ ਹਾਂਗੇ ਪਿੰਡ ਨੂੰ, ਕਿਉਂਕਿ ਇਧਰੋਂ ਮੇਰੇ ਪਿੰਡ ਦਾ ਇਹੀ ਰੂਟ ਹੈਗਾ। ਵੈਸੇ ਤਾਂ ਕਲਾਰਾਂ ਕਣੀ ਨੂੰ ਵੀ ਆ ਜਾਂਦਾ ਹੈਗਾ। ਤੇ ਆ ਇੱਧਰ ਗ੍ਰਿਡ ਆ ਗਿਆ ਤੇ ਅੱਗੇ ਭਾਈ ਸਾਰੇ ਆ ਬੰਮਣਾ, ਜਿਹੜਾ ਬੰਮਣਾ ਬਸਤੀ ਕਹਿੰਦੇ ਨੇ, ਛੋਟਾ ਬੰਮਣਾ ਕਹਿੰਦੇ ਆ ਜਿਹਨੂੰ ਆਪਾਂ, ਇਹ ਸਾਰਾ ਇੱਧਰ ਛੋਟਾ ਬੰਮਣਾ ਆ ਗਿਆ। ਦੇਖੋ, ਕਮੈਂਟ ਕਰਕੇ ਦੇਖਿਓ, ਜੇ ਕੋਈ ਇੱਥੋਂ ਵੀਡੀਓ ਦੇਖਦਾ ਆਪਣੀ ਤਾਂ ਦੱਸਿਓ ਕਮੈਂਟ ਕਰਕੇ। ਹੁਣ ਪਹੁੰਚ ਗਏ ਮੇਰੇ ਪਿੰਡ ਦੇ ਵਿੱਚ ਭਾਈ। ਸਾਹਮਣੇ ਪੈਰਾਟਰੂਪਰ ਹਰਦੀਪ ਸਿੰਘ ਦੀ ਸ਼ਹੀਦੀ ਯਾਦ ਵਿੱਚ ਬਣਾਇਆ ਹੋਇਆ ਗੇਟ ਆ, ਲੰਘਿਆ ਪਿੱਛੇ। ਤੇ ਹੁਣ ਆਪਾਂ ਚੱਲਦੇ ਆਂਗੇ ਆਪਣੇ ਘਰ ਨੂੰ, ਤੇ ਕਿਉਂਕਿ ਟਾਈਮ ਵੀ ਕਾਫੀ ਹੋ ਗਿਆ। ਤੇ ਮੇਰੇ ਪਿੰਡ ਦਾ ਬੱਸ ਸਟੈਂਡ ਹੈਗਾ, ਤੇ ਹੌਲੀ ਹੌਲੀ ਚੱਲਦੇ ਆਂਗੇ, ਪਾਉਣੇ ਆਂਗੇ ਘਰ ਨੂੰ ਚਾਲੇ, ਕਿਉਂਕਿ ਭੁੱਖ ਬਹੁਤ ਲੱਗੀ ਪਈ ਹੈਗੀ। ਹੁਣ ਜਾ ਕੇ ਬਸ ਰੋਟੀ ਰਾਟੀ ਖਾਂਦੇ ਆਂਗੇ। ਤੇ ਉਸ ਤੋਂ ਬਾਅਦ ਤੁਸੀਂ ਦੱਸਿਓ ਜਰੂਰ ਵੀ ਕਿੱਦਾਂ ਦੀ ਤੁਹਾਨੂੰ ਵੀਡੀਓ ਲੱਗਦੀ ਹੈ, ਕਿਹੜੇ ਕਿਹੜੇ ਕਿੱਥੋਂ ਕਿੱਥੋਂ ਜਿਹੜਾ ਹੈਗਾ ਗਾ ਤੁਸੀਂ ਵੀਡੀਓ ਦੇਖਦੇ ਹੋਗੇ, ਦੱਸਿਓ ਜਰੂਰ ਮੇਰਾ ਵੀਰ ਕਮੈਂਟ ਕਰਕੇ। ਤੇ ਸਾਹਮਣੇ ਹੁਣ ਮੇਰੇ ਪਿੰਡ ਦੀ ਫਿਰਨੀ ਹੈ ਜੀ ਫਿਲਹਾਲ, ਕਾਫੀ ਪਿੰਡਾਂ ਦੀਆਂ ਫਿਰਨੀਆਂ ਤੋਂ ਫਿਰਨੀ ਬਹੁਤ ਠੀਕ ਹੈਗੀ। ਤਾਂ ਕਿ ਹੋਰ ਚੱਕਰ ਹੈਗਾ, ਪਿੰਡ ਦੀ ਫਿਰਨੀ ਵੀ ਸਾਫ ਸਫਾਈ ਜੀ ਵੀ ਕਾਫੀ ਹੈਗੀ ਹੈਗੀ। ਨਹੀਂ ਕਈ ਪਿੰਡਾਂ ਦੇ ਵਿੱਚ ਤਾਂ ਦੇਖਿਆ ਨਾ ਬੁਰਾ ਹਾਲ ਹੋਇਆ ਹੁੰਦਾ ਹੈਗਾ। ਤੇ ਦੇਖੋ, ਇੱਧਰ ਮੇਰੇ ਪਿੰਡ ਦਾ ਛੱਪੜ ਆ ਜੀ, ਇਹ ਵੀ ਕਾਫੀ ਪਹਿਲਾਂ ਨਾਲੋਂ ਠੀਕ ਹੈ ਇਹਦੀ ਹਾਲਤ ਵੀ। ਤੇ ਚਲੋ ਫਿਰ ਹੁਣ ਆਪਾਂ ਪਹੁੰਚੀਏ ਆਪਣੇ ਘਰ ਕਣੀ ਨੂੰ, ਆਪਣੇ ਘਰ ਵੱਲ ਨੂੰ ਜਾਈ ਜਾਂਦੇ ਆ, ਚਾਲੇ ਪਾਈ ਜਾਂਦੇ ਆ। ਅੱਗੋਂ ਆ ਗਈ ਜੀ ਬੱਸ, ਮੈਨੂੰ ਲੱਗਦਾ ਵੀ ਛੁੱਟੀ ਹੋ ਗਈ ਸਕੂਲਾਂ ਦੇ ਵਿੱਚ ਵੀ, ਤਾਂ ਹੀ ਬੱਸਾਂ ਹੁਣ ਫਿਰਦੀਆਂ ਚੱਲ ਪਈਆਂ, ਕਿਉਂਕਿ ਆਹੀ ਟਾਈਮ ਦੋ ਤੋਂ ਤਿੰਨ ਵਜੇ ਦੇ ਵਿੱਚ ਛੁੱਟੀ ਹੋਣ ਦਾ ਟਾਈਮ ਹੁੰਦਾ ਗਾ, ਤੇ ਲੰਘ ਜਾਂਦੀਆਂ ਨੇਗੀਆਂ ਬੱਸਾਂ ਬੁੱਸਾਂ ਜਿਹੀਆਂ ਵੀ ਸਾਰੀਆਂ। ਤੇ ਉਸ ਤੋਂ ਬਾਅਦ ਹੁਣ ਆਪਾਂ ਆ ਗਏ ਆਪਣੇ ਵਾਲੀ ਸਾਈਡ ਦੇ ਉੱਤੇ, ਤੇ ਆ ਗਿਆ ਜੀ ਆਪਣਾ ਸਕੂਲ, ਤੇ ਸਕੂਲ ਆ ਗਿਆ। ਤੇ ਚਲੋ ਹੁਣ ਦੇਖਦੇ ਆਂਗੇ। ਹਾਂ ਬਈ, ਕਿਵੇਂ ਆ? ਤੇ ਚਲੋ ਹੁਣ ਆਪਣਾ ਘਰ ਵੀ ਆ ਗਿਆ, ਤੇ ਕਰੀਏ ਵੀਡੀਓ ਫਿਰ ਬੰਦ ਆਪਾਂ, ਹੁਣ ਅੱਗੇ ਹੋਰ ਦੇਖੀਏ ਕੁਛ।